ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ Sukhbir Singh Badal ਅਤੇ 2007 ਤੋਂ 2017 ਤੱਕ ਜਿਹੜੇ ਵਿਧਾਇਕ ਜਾਂ ਕੈਬਨਿਟ ਮੰਤਰੀ ਨਾਲ ਸੀ ਸਰਦਾਰ Sukhbir Singh Badal ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ, ਜਦੋਂ ਉਹ ਮੁੱਖ ਮੰਤਰੀ ਦੀ ਪਦਵੀ ਤੇ ਰਹੇ। ਜੇਕਰ ਗੋਲੀਕਾਂਡ ਦੀ ਗੱਲ ਕਰੀਏ, ਬਹਿਬਲ ਕਲਾਂ ਦੀ ਗੋਲੀਕਾਂਡ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਮੁੱਦਿਆਂ ਦੀ ਗੱਲ ਕਰੀਏ, ਜੇ ਡੇਰਾ ਸੱਚਾ ਸੌਦਾ ਦੇ ਮੁਖੀ ਦੀ ਗੱਲ ਕਰੀਏ ਜਾਂ ਸਿੱਖ ਰਹਿਤ ਮਰਿਆਦਾ ਜਿਹੜੇ ਕੰਮ ਹੋਏ ਨੇ ਉਹਨਾਂ ਦਿਨਾਂ ਦੇ ਵਿੱਚ, ਕੀ ਇਕੱਲੇ ਸਰਦਾਰ Sukhbir Singh Badal ਨੇ ਜਿਹੜੇ ਉਹ ਜ਼ਿੰਮੇਵਾਰ ਨੇ? ਕੈਬਨਿਟ ਮੰਤਰੀ ਕਿੱਧਰ ਸੀ? ਕਿ ਜਿਹੜੇ ਫੈਸਲੇ ਲਏ ਗਏ ਨੇ ਉਹ ਵਿਧਾਇਕਾਂ ਜਾਂ ਕੈਬਨਿਟ ਮੰਤਰੀ ਬਣੇ ਹੋਏ ਸੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ, ਕੀ ਉਹਨਾਂ ਤੋਂ ਬਿਨਾਂ ਲਏ ਗਏ? ਇਸ ਗੱਲ ਦਾ ਖੁਲਾਸਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਬਾਕੀ ਦੇ ਜਿਹੜੇ ਕੈਬਨਿਟ ਮੰਤਰੀਆਂ ਨੇ ਉਹਨਾਂ ਨੂੰ ਵੀ ਚਿੱਠੀਆਂ ਲਿਖ ਦਿੱਤੀਆਂ ਨੇ ਕਿ ਤੁਸੀਂ ਜਲਦੀ ਤੋਂ ਜਲਦੀ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਵੋ ਅਤੇ ਸਪਸ਼ਟੀਕਰਨ ਦਿਓ। ਦੱਸ ਦਈਏ ਕਿ ਇਹਦੇ ਵਿੱਚ ਇਕੱਲਾ ਸਰਦਾਰ Sukhbir Singh Badal ਜਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੇ ਨਹੀਂ ਇਕੱਲਾ ਫੈਸਲਾ ਲੈ ਸਕਦੇ ਸੀ, ਲੇਕਿਨ ਇਹ ਫੈਸਲੇ ਤਾਂ ਕੈਬਨਿਟ ਮੰਤਰੀਆਂ ਦੀ ਮੌਜੂਦਗੀ ਦੇ ਨਾਲ ਵੀ ਲਏ ਗਏ ਸੀ। ਜੇ ਗੱਲ ਕਰੀਏ ਢੀਂਡਸਾ ਪਰਿਵਾਰ ਦੀ, ਢੀਂਡਸਾ ਪਰਿਵਾਰ ਹੁਣ ਸੱਚਾ ਸੌਦਾ ਤੇ ਜਿਹੜਾ ਪ੍ਰਦੀਪ ਸਿੰਘ ਕਲੇਰ ਸੀ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਖੁਲਾਸੇ ਕੀਤੇ ਸੀ ਕਿ ਡੇਰਾ ਸੱਚਾ ਸੌਦਾ ਨੂੰ ਮੁਖੀ, ਜਿਹੜੇ ਮੁਖੀ ਡੇਰਾ ਰਾਮ ਰਹੀਮ ਨੇ, ਉਹਨਾਂ ਨੂੰ ਮਾਫੀ ਦਿਵਾਉਣ ਦੇ ਵਿੱਚ ਜਿਹੜਾ ਅਹਿਮ ਰੋਲ ਮੈਂ ਖੇਡਿਆ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸਿਰਫ ਸਪਸ਼ਟੀਕਰਨ ਦਿੱਤਾ ਸੀ, ਮਾਫੀਨਾਮੇ ਵਾਲਾ ਸ਼ਬਦ ਤਾਂ ਬਾਦਲ ਪਰਿਵਾਰ ਦੇ ਖੁਦ ਵੱਲੋਂ ਜੋੜਿਆ ਗਿਆ। ਪਰਵਿੰਦਰ ਢੀਂਡਸਾ ਤੇ ਸੁਖਦੇਵ ਢੀਂਡਸਾ ਦੀ ਗੱਲ ਕਰਦੇ ਹਾਂ। ਸੋਸ਼ਲ ਮੀਡੀਆ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਨੇ ਕਈ ਵੱਡੀਆਂ ਵੀਡੀਓ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ, ਜਿੱਥੇ ਸੁਖਦੇਵ ਢੀਂਡਸਾ ਅਤੇ ਪਰਵਿੰਦਰ ਸਿੰਘ ਢੀਂਡਸਾ ਜਦੋਂ ਵਿੱਤ ਮੰਤਰੀ ਸੀ ਪੰਜਾਬ ਦੇ, ਉਹ ਦਿਖਾਈ ਦੇ ਰਹੇ ਨੇ ਡੇਰਾ ਸੱਚਾ ਸੌਦਾ ਵਿਖੇ। ਫਿਰ ਭਾਈ ਜੇ ਤੁਹਾਨੂੰ ਪਤਾ ਹੈ ਤੁਸੀਂ ਸਿੱਖ ਹੋ, ਤੁਹਾਨੂੰ ਸਿੱਖ ਮਰਿਆਦਾ ਦਾ ਪਤਾ ਹੈ, ਫਿਰ ਤੁਸੀਂ ਉੱਥੇ ਕੀ ਲੈਣ ਜਾਂਦੇ ਹੋ ਬਈ? ਉੱਥੇ ਇਹ ਪਰਵਿੰਦਰ ਸਿੰਘ ਢੀਂਡਸਾ ਕਹਿ ਰਹੇ ਨੇ ਕਿ ਮੈਂ ਉੱਥੇ ਜਿਹੜਾ ਹੈ ਦਰਸ਼ਨ ਕਰਨ ਵਾਸਤੇ ਆਇਆ ਹਾਂ। ਕੀ ਇਹ ਗੱਲ ਇੱਕ ਸਿੱਖ ਵਾਸਤੇ ਫਬਦੀ ਹੈ? ਇੱਕ ਸਾਧ ਦੇ ਜਾ ਕੇ ਜਿਹੜਾ ਬਲਾਤਕਾਰੀ ਹੈ, ਜਿਸ ਨੇ ਬਲਾਤਕਾਰ ਕੀਤੇ ਨੇ, ਜਿਸ ਉੱਤੇ ਪਰਚੇ ਚੱਲ ਰਹੇ ਨੇ ਅਤੇ ਬਲਾਤਕਾਰ ਅਤੇ ਮਰਡਰ ਦੇ ਕੇਸਾਂ ਦੇ ਵਿੱਚ ਉਸ ਨੂੰ ਸਜ਼ਾ ਹੈ ਉਮਰ ਕੈਦ, ਕੀ ਉਸ ਦੇ ਜਾ ਕੇ ਮੱਥੇ ਟੇਕਣੇ, ਉਸ ਦੇ ਜਾ ਕੇ ਦਰਸ਼ਨ ਕਰਨੇ ਸਰਦਾਰ Sukhbir Singh Badal ਵਾਸਤੇ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਵਾਸਤੇ, ਪਰਵਿੰਦਰ ਸਿੰਘ ਢੀਂਡਸਾ ਅਤੇ ਹੋਰ ਜਿਹੜੇ ਆਲੀ ਪਰਾਲੀ ਸੀ ਉਹਨਾਂ ਦਿਨਾਂ ਦੇ ਵਿੱਚ ਸਰਦਾਰ Sukhbir Singh Badal ਹੋਰਾਂ ਦੇ ਨਾਲ, ਸਾਰਿਆਂ ਨੇ ਇੱਕ ਇੱਕ ਕਰਕੇ ਜਾ ਕੇ ਮੱਥੇ ਟੇਕੇ, ਉੱਥੇ ਜਾ ਕੇ ਦਰਸ਼ਨ ਕੀਤੇ ਤਾਂ ਕਿ ਸਾਨੂੰ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਵੱਡਾ ਫਤਵਾ ਮਿਲੇ। ਲੇਕਿਨ ਅਜਿਹਾ ਬਿਲਕੁਲ ਨਹੀਂ ਹੋਇਆ ਕਿ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਸੀ ਜਾਂ ਵਿਧਾਇਕ ਸੀ ਸਰਦਾਰ Sukhbir Singh Badal ਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਕੀ ਉਹ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦੇ ਸੀ ਕਿ ਅਸੀਂ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਦੇ ਡੇਰੇ ਵਿੱਚ ਨਹੀਂ ਜਾਵਾਂਗੇ, ਅਸੀਂ ਉਹਦੇ ਦਰਸ਼ਨ ਨਹੀਂ ਕਰਾਂਗੇ ਅਤੇ ਨਾ ਹੀ ਜਾ ਕੇ ਅਸੀਂ ਵੋਟਾਂ ਵਾਲਾ ਕੋਈ ਪ੍ਰੋਪਗੈਂਡਾ ਚਲਾਵਾਂਗੇ? ਲੇਕਿਨ ਇਹਦੇ ਵਿੱਚ ਇਕੱਲੇ Sukhbir Badal ਨੂੰ ਜ਼ਿੰਮੇਵਾਰ ਠਹਿਰਾ ਦੇਣਾ, ਇਹ ਵੀ ਪੰਜਾਬ ਦੇ ਲੋਕਾਂ ਵਾਸਤੇ I think ਗਲਤ ਹੈ। ਇਹਦੇ ਵਿੱਚ ਜਿਹੜੇ ਮੰਤਰੀ ਸੀ ਚੰਦੂ ਮਾਜਰਾ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਜਾਂ ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ, ਬਿਕਰਮਜੀਤ ਸਿੰਘ ਮਜੀਠੀਆ, ਇਹ ਸਾਰੇ ਹੀ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ। ਇਹ ਸਾਰੇ ਹੀ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ। ਬਣਦੀ ਕਾਰਵਾਈ ਇਹਨਾਂ ਉੱਤੇ ਵੀ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਨੂੰ ਸਬਕ ਮਿਲੇ ਕਿ ਅਜਿਹੇ ਡੇਰਿਆਂ ਤੇ ਜਾਣਾ ਜਾਂ ਵੋਟਾਂ ਦੇ ਸਮੇਂ ਡੇਰਿਆਂ ਤੇ ਜਾ ਕੇ ਨਤਮਸਤਕ ਹੋਣਾ, ਮੱਥੇ ਟੇਕਣੇ, ਉਹ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਵੱਲੋਂ ਮਹਿੰਗਾ ਪਵੇਗਾ, ਜਦੋਂ ਵਿਧਾਨ ਸਭਾ ਜਾਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ। ਧੰਨਵਾਦ।